पहुंचे हैं गांव जगतपुरा, जिला तरनतारन, जहां पर अधिकारी इंद्रजीत सिंह सैजरा की निगरानी में ईआई तेज प्रभाकर और ईआई बलजिंदर कौर और हरविंदर सिंह जीएम के द्वारा की गई छापेमारी, जिसमें दो बड़े लोहे के ड्रम, जिसमें 150 लीटर लाहन और कुल 300 लीटर लाहन, थाना झबाल में एफआईआर दर्ज की गई। आओ दिखाते हैं वहां की लाइव तस्वीरें। पत्रकार संतोष राजपूत के साथ कैमरामैन अमृतपाल की विशेष रिपोर्ट।
हाँ जी मैम, जो आज की रेड की गई, किस गांव में की गई और कितनी लाहन जो बरामद की गई?
ਮੈਡਮ ਜੀ, ਅਸੀਂ ਜਗਤਪੁਰੇ ਬੰਬੀ ਤੇ ਰੇਡ ਕੀਤੀ ਆ ਝਬਾਲ ਸਰਕਲ ਦੇ ਵਿੱਚ, ਉੱਥੋਂ ਅਸੀਂ ਇਹ ਲਾਹਣ ਬਰਾਮਦ ਕੀਤੀ ਹੈ ਜੀ।
सर, जो नशे का व्यापार कर रहे हैं, उनके नाम मैम और उन पे क्या कार्रवाई की गई?
ਮੈਡਮ, ਇਹ ਇਨਵੈਸਟੀਗੇਸ਼ਨ ਅਫਸਰ ਇਨਵੈਸਟੀਗੇਸ਼ਨ ਕਰਨਗੇ, ਉਹ ਦੇਖਣਗੇ, ਆਏ ਆ ਉਹ।
जैसे कि मैम, पंजाब सरकार द्वारा नशे के खिलाफ ठोस कदम उठाए गए हैं, उसके बावजूद भी लोग नशे का कोई डर और खौफ के व्यापार कर रहे हैं, उनके बारे में आप मैम क्या कहना है?
ਮੈਡਮ, ਅਸੀਂ ਜਗ੍ਹਾ ਜਗ੍ਹਾ ਤੇ ਜਾ ਕੇ ਰੇਡ ਕਰ ਰਹੇ ਹਾਂ। ਹਰ ਥਾਂ ਤੇ ਜਿਹੜਾ ਸਾਡੀ ਜੁਰੀਡਿਕਸ਼ਨ ਚ ਹੁੰਦਾ ਆ, ਉੱਥੇ ਅਸੀਂ FIR ਦਰਜ ਕਰਾਉਂਦੇ ਹਾਂ ਜਦੋਂ ਸਾਡੇ ਕੋਲ ਰਿਕਵਰੀ ਹੁੰਦੀ ਹੈ ਕੋਈ।
सर, जो आज की रेड की गई, किस गांव में की गई?
ਇਹ ਪਿੰਡ ਜਗਤਪੁਰਾ ਜੀ, ਪਿੰਡ ਜਗਤਪੁਰੇ ਨੇ ਬੰਬੀ ਆ, ਬੰਬੀ ਦੇ ਉੱਤੇ ਆ, ਉੱਥੇ ਰੇਡ ਕੀਤੀ ਹੈ ਤੇ ਬੰਬੀ ਤੇ ਸੀ ਸਵਿੰਦਰ ਸਿੰਘ ਏਲੀਆ ਛੋਟਾ ਬਿੱਲਾ, ਸਨ ਆਫ ਸੋਹਣ ਸਿੰਘ, ਵਾਸੀ ਜਗਤਪੁਰਾ। ਉਹਨੇ ਲਾਹਣ ਪਾਈ ਹੋਈ ਸੀ, ਲਾਹਣ ਦੋ ਡਰਮ ਬੰਬੀ ਦੇ ਵਿੱਚ ਅੰਦਰ। ਉਹ ਲਾਹਣ 300 ਲੀਟਰ ਇੱਕ ਡਰਮ ਵਿੱਚ ਪ੍ਰਤੀ 150 ਲੀਟਰ ਦੇ ਕਰੀਬ ਲਾਹਣ ਸੀ। ਦੂਜੇ 'ਚ ਵੀ ਪਲਾਸਟਿਕ ਦੇ ਡਰਮ ਨੇ ਦੋਨੋਂ ਤੇ 150-150 ਲੀਟਰ ਇਹਨਾਂ, 300 ਲੀਟਰ ਜਿਹੜੀ ਉਹ ਲਾਹਣ ਬਰਾਮਦ ਹੋਈ ਹੈ ਜੀ। ਤੇ ਜਿਹੜਾ ਦੋਸ਼ੀ ਆ, ਉਹ ਫਰਾਰ ਹੋ ਗਿਆ ਜੀ।
हाँ जी। इसमें क्या कार्रवाई क्या बनती है?
ਇਹਨਾਂ ਦੇ 6114 ਐਕਸਾਈਜ਼ ਐਕਟ ਦਾ ਪਰਚਾ ਦਰਜ ਕਰਕੇ ਆਪਣੇ ਸੁਰਿੰਦਰ ਸਿੰਘ ਛੋਟਾ ਬਿੱਲੇ ਦੇ ਤੇ ਮੁਕੱਦਮਾ ਦਰਜ ਕਰਕੇ ਤੇ ਰਜਿਸਟਰ ਕੀਤਾ ਹੈ।